ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ ਵੱਲੋਂ ਨਿਰੰਤਰ ਚੱਲ ਰਹੇ ਜਹਾਜ਼ ਹਵੇਲੀ ਦੇ ਕਾਰਜ ਦਾ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਮੰਤਰੀ ਤਰਨਪ੍ਰੀਤ ਸਿੰਘ ਸੋਧ, ਵਿਧਾਇਕ ਲਖਵੀਰ ਸਿੰਘ ਰਾਏ ਅਤੇ ਵਿਧਾਇਕ ਗੁਰਦੇਵ ਸਿੰਘ ਮਾਨ ਨੇ ਜਾਇਜ਼ਾ ਲਿਆ। ਇਸ ਤੋਂ ਪਹਿਲਾਂ ਫਾਊਂਡੇਸ਼ਨ ਦੇ ਪ੍ਰਧਾਨ ਲਖਵਿੰਦਰ ਸਿੰਘ ਕਾਨਕੇ ਦੀ ਅਗਵਾਈ ਵਿੱਚ ਜਹਾਜ਼ ਹਵੇਲੀ ਦੇ ਕਾਰਜ ਨੂੰ ਲੈ ਕੇ ਮੀਟਿੰਗ ਕੀਤੀ ਗਈ।
ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਦੀਵਾਨ ਟੋਡਰਮੱਲ ਹੈਰੀਟੇਜ ਸੁਸਾਇਟੀ ਵੱਲੋਂ ਜੋ ਇੱਕ ਬੜਾ ਹੀ ਸਾਡਾ ਇਤਿਹਾਸਕ ਕਾਰਜ ਕੀਤਾ ਅ, ਸ਼ੁਰੂ ਕੀਤਾ ਗਿਆ ਸੀ, ਜਿਹਦੇ ਵਿੱਚ ਪੰਜਾਬ ਸਰਕਾਰ ਵੱਲੋਂ ਸਾਡੇ ਮੰਤਰੀ ਜੀ ਸਰ ਤਰਨਪ੍ਰੀਤ ਸਿੰਘ ਜੀ ਸੋਹਣ ਸਾਹਿਬ, ਸਾਡੇ ਐਮਐਲਏ ਰਾਏ ਸਾਹਿਬ, ਤਰਸੇਮ ਸਿੰਘ ਕਾਨੇਕੇ ਹੋਰੀ ਔਰ ਇਹਨਾਂ ਦੀ ਸਾਰੀ ਦੀਵਾਨ ਟੋਡਰਮੱਲ ਦੀ ਸਾਰੀ ਟੀਮ, ਸਾਰੇ ਟੈਕਨੀਕਲ ਜਿਹੜੇ ਐਕਸਪਰਟਸ, ਉਹ ਸਾਰੇ ਅਸੀਂ ਇਕੱਠੇ ਹੋਏ ਆ। ਤੀਹ ਪਰਸੈਂਟ ਜਿਹੜਾ ਰੈਸਟੋਰੇਸ਼ਨ ਦਾ, ਜਿਹੜੀ ਦੀਵਾਨ ਟੋਡਰਮੱਲ ਜੀ ਦੀ ਹਵੇਲੀ ਸੀ, ਜਹਾਜ਼ ਹਵੇਲੀ ਜਿਹਨੂੰ ਕਹਿੰਦੇ, ਜਿਹੜਾ ਕਿ ਸਾਡੀ ਇੱਕ ਇਤਿਹਾਸਕ ਧਰੋਹਰ ਸੀ, ਸਾਡੀ ਸਾਂਝੀ ਵਿਰਾਸਤ ਦੀ, ਸਾਡੀ ਵਿਸ਼ਾਲ ਵਿਰਾਸਤ ਦੀ ਜਿਹੜੀ ਧਰੋਹਰ ਸੀ, ਜਿਹੜੀ ਦਿਨੋਂ ਦਿਨ ਖਰਾਬ ਹੋ ਰਹੀ ਸੀ, ਔਰ ਗੁਰੂ ਸਾਹਿਬ ਨੇ ਸਾਡੇ ਤੇ ਮਿਹਰ ਕਰਕੇ ਉਹ ਕੰਮ ਸ਼ੁਰੂ ਕਰਵਾਇਆ ਦੀਵਾਨ ਟੋਡਰਮੱਲ ਅ, ਜਿਹੜੀ ਵਿਰਾਸਤੀ ਫਾਊਂਡੇਸ਼ਨ ਦੇ ਰਾਹੀਂ, ਔਰ ਉਹਦਾ ਤੀਹ ਪਰਸੈਂਟ ਕੰਮ ਪੂਰਾ ਹੋ ਚੁੱਕਿਆ ਹੈ। ਅੱਜ ਉਹਦੀ ਸਮੀਖਿਆ ਕਰਨ, ਉਹਨੂੰ ਵੇਖਣ ਅੱਗੇ ਕੀ ਕਰਨਾ ਹੈ, ਉਹਦੇ ਵਾਸਤੇ ਉਚੇਚੇ ਤੌਰ ਤੇ ਮੰਤਰੀ ਜੀ ਇੱਥੇ ਪਧਾਰੇ ਆ। ਸਾਰੇ ਇਸ ਅ, ਦੀਵਾਨ ਟੋਡਰਮੱਲ ਸੁਸਾਇਟੀ ਦੇ ਅ, ਅ, ਜਿਹੜੇ ਸਾਥੀ ਆ, ਉਹ ਸਾਰੇ ਪਹੁੰਚੇ ਆ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਇੱਥੇ ਪਹੁੰਚੀ ਆ, ਸੋ ਅਸੀਂ ਸਾਰੇ ਇਸ ਸੇਵਾ ਨੂੰ ਲੈ ਰਹੇ ਹਾਂ।
ਇਹ ਮਨੁੱਖੀ ਅਧਿਕਾਰਾਂ ਦਾ ਵੱਡਾ ਕਾਰਜ ਹੈ, ਇਹਦਾ ਸੁਨੇਹਾ ਦੇ।
ਔਰ ਇਹ ਇੱਕ ਦੁਨੀਆ ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਰੱਖਿਆ ਲਈ ਦਿੱਤੀ ਗਈ ਸਭ ਤੋਂ ਵੱਡੀ ਕੁਰਬਾਨੀ ਹੈ। This is the most expensive piece of land in the world, in the history of mankind. So ਇਹ ਇਹਦੀ ਅਹ, ਜਿਹੜੀ ਸੰਰਕਸ਼ਣ ਲਈ, ਇਹਦੀ ਪ੍ਰੀਜ਼ਰਵੇਸ਼ਨ ਲਈ ਬਹੁਤ ਵੱਡਾ ਸੱਚੇ ਪਾਤਸ਼ਾਹ ਨੇ ਸਾਡੇ ਤੇ ਕਿਰਪਾ ਕੀਤੀ ਹੈ। ਅਸੀਂ ਗੁਰੂ ਸਾਹਿਬ ਦੇ ਸ਼ੁਕਰਗੁਜ਼ਾਰ ਹਾਂ, ਤੁਹਾਡੇ ਵੀ ਸ਼ੁਕਰਗੁਜ਼ਾਰ ਹਾਂ ਜਿਹੜੀ ਇਸ ਕਾਰਜ ਨੂੰ ਤੁਸੀਂ ਦੁਨੀਆ ਦੇ ਕੋਨੇ-ਕੋਨੇ 'ਚ ਪਹੁੰਚਾ ਰਹੇ ਹੋ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅ, ਦੀਵਾਨ ਟੋਡਰਮੱਲ ਫਾਊਂਡੇਸ਼ਨ, ਜੋ ਕਿ ਅ, ਦੀਵਾਨ ਟੋਡਰਮੱਲ ਜੀ ਦੀ ਜੋ ਜਹਾਜ਼ ਹਵੇਲੀ ਹੈ, ਉਹਦੀ ਰੈਸਟੋਰੇਸ਼ਨ ਦਾ ਕੰਮ ਜੋ ਦੇਖ ਰਹੀ ਹੈ, ਔਰ ਇਹ ਨਿਸ਼ਕਾਮ, ਇਹ ਜਿਹੜੀ ਫਾਊਂਡੇਸ਼ਨ ਹੈ, ਇਹਦੀ ਰੈਸਟੋਰੇਸ਼ਨ ਦਾ ਕੰਮ ਨਿਸ਼ਕਾਮ ਕਰ ਰਹੀ ਹੈ।
ਇਸ ਫਾਊਂਡੇਸ਼ਨ ਦੀ ਜਿੰਨੀ ਤਾਰੀਫ ਕੀਤੀ ਜਾਵੇ ਲਫ਼ਜ਼ਾਂ ਦੇ ਵਿੱਚ ਉਨੀ ਥੋੜੀ। ਔਰ ਇਹਨਾਂ ਦੀ ਦਿਲੋਂ ਇੱਛਾ ਸੀ ਫਾਊਂਡੇਸ਼ਨ ਦੀ ਕਿ ਅਸੀਂ ਦੀਵਾਨ ਟੋਡਰਮੱਲ ਜੀ ਦੀ ਹਵੇਲੀ, ਜਿਹੜੀ ਕਿ ਦਿਨ ਪ੍ਰਤੀ ਦਿਨ ਖਸਤਾ ਹਾਲਤ 'ਚ ਹੁੰਦੀ ਜਾ ਰਹੀ ਸੀ, ਵੀ ਅਸੀਂ ਉਹਨੂੰ ਸੰਭਾਲ ਕਰਨੀ ਹੈ। ਸੋ ਇਹਨਾਂ ਨੇ ਜ਼ਿਕਰ ਸਾਡੇ ਮਾਣਯੋਗ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ ਸਾਹਿਬ ਨਾਲ ਕੀਤਾ। ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ ਸਾਹਿਬ ਨੇ ਇਹ ਗੱਲ ਸਾਡੇ ਵਿਭਾਗ ਦੇ ਧਿਆਨ 'ਚ ਲੈ ਕੇ ਆਏ ਸੀ। ਸੋ ਜਦੋਂ ਵਿਭਾਗ ਦੇ ਧਿਆਨ 'ਚ ਆਈ, ਸਾਡੀਆਂ ਇਹਨਾਂ ਦੇ ਨਾਲ ਬਹੁਤ ਸਾਰੀਆਂ ਮੀਟਿੰਗਾਂ ਹੋਈਆਂ। ਮੀਟਿੰਗਾਂ ਹੋਣ ਤੋਂ ਬਾਅਦ ਜਿਹੜੀ ਜਿਹੜੀ ਜਗ੍ਹਾ ਤੋਂ ਪਰਮਿਸ਼ਨਾਂ ਦੀ ਜ਼ਰੂਰਤ ਸੀ, ਅਸੀਂ ਇਹ ਪਰਮਿਸ਼ਨਾਂ ਨਾ ਸਿਰਫ ਵਿਭਾਗ ਦੇ ਕਾਰਨ ਦਿੱਤੀਆਂ, ਬਲਕਿ ਅਸੀਂ ਗੁਰੂ ਪੰਥ ਦੇ ਆਪਣੇ ਆਪ ਨੂੰ ਦਾਸ ਸਮਝਦੇ ਹੋਏ, ਅਸੀਂ ਆਪਣੇ ਆਪ ਨੂੰ ਨਿਮਾਣੇ ਸਿੱਖ ਸਮਝਦੇ ਹੋਏ, ਇਹਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਵੀ ਸਾਡੀ ਵੀ ਕੋਈ ਤਿਲ ਫੁੱਲ ਇਸ ਸੇਵਾ ਦੇ ਵਿੱਚ ਪੈ ਸਕੇ। ਸੋ ਮੈਂ ਅੱਜ ਤਰਸੇਮ ਸਿੰਘ ਕਾਨੇਕੇ ਜੀ, ਜਿਹੜੇ ਕਿ ਪ੍ਰਧਾਨ ਨੇ ਦੀਵਾਨ ਟੋਡਰਮੱਲ ਫਾਊਂਡੇਸ਼ਨ ਦੇ, ਲਖਵਿੰਦਰ ਸਿੰਘ ਕਾਨੇਕੇ ਜੀ, ਤੇ ਨਾਲ ਇਹਨਾਂ ਦੇ ਸਾਰੇ ਜਿੰਨੇ ਆਪਣੇ ਜਿੰਨੇ ਇਹਨਾਂ ਦੇ ਸਾਰੇ ਸਾਥੀ ਸਹਿਯੋਗੀ ਨੇ,
ਲਖਵਿੰਦਰ ਸਿੰਘ ਜੀ, ਮਾਨ ਸਾਹਿਬ ਦਾ ਵੀ ਧੰਨਵਾਦ ਕਰਦੇ
ਮਾਨ ਸਾਹਿਬ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਆਪਣੇ, ਉਹਨਾਂ ਨੇ ਵੀ ਬਹੁਤ ਵੱਡਾ ਸਹਿਯੋਗ ਜਿਹੜੀ ਕਿ ਆਪਣੀ ਨੇਕ ਕਿਰਤ ਕਮਾਈ ਦੇ ਵਿੱਚੋਂ ਇਹਦੇ ਵਿੱਚ ਪਾਇਆ। ਸੋ ਮੇਰੇ ਨਾਲ ਅੱਜ ਲਖਵੀਰ ਸਿੰਘ ਜੀ ਰਾਏ ਸਾਹਿਬ ਜੋ ਇਸ ਹਲਕੇ ਦੀ ਨੁਮਾਇੰਦਗੀ ਕਰ ਰਹੇ ਨੇ, ਐਮਐਲਏ ਸਾਹਿਬ ਉਹ ਵੀ ਨਾਲ ਖੜੇ ਨੇ। ਸੋ ਗੁਰਦੇਵ ਸਿੰਘ ਦੇਵਮਾਨ ਜੀ,
ਮਹਾਰਾਣੀ ਪ੍ਰੀਤੀ ਸਿੰਘ,
ਮਹਾਰਾਣੀ ਪ੍ਰੀਤੀ ਕੌਰ ਜੀ ਜਿਹੜੇ ਉਰੇ ਖੜੇ ਨੇ, ਉਹ ਵੀ ਉਰੇ ਖੜੇ ਨੇ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਪੈਸ਼ਲ ਧੰਨਵਾਦ ਸੰਧੂ ਸਾਹਿਬ ਉਹਨਾਂ ਦਾ, ਜਿਹੜੇ ਅਮਰੀਕਾ ਦੇ ਵਿੱਚ ਬਹੁਤ ਵੱਡੇ ਵਪਾਰੀ ਨੇ, ਜਿਹੜੇ ਦਿਲ ਖੋਲ੍ਹ ਕੇ ਜਾਣੀ ਕਿ ਇਸ ਸਥਾਨ ਦੀ ਜੋ ਸੇਵਾ ਹੈ ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾ ਰਹੇ ਹੈ। ਸੋ ਤੀਹ ਪਰਸੈਂਟ ਦੇ ਕਰੀਬ ਇਸ ਹਵੇਲੀ ਦਾ ਕੰਮ ਹੈ ਜਿਹੜਾ ਉਹ ਹੋ ਚੁੱਕਿਆ ਹੈ, ਜਿਹਦੀ ਅੱਜ ਅਸੀਂ ਇੱਕ ਜੋ ਅੱਜ ਇਹਨਾਂ ਨੇ ਫਾਊਂਡੇਸ਼ਨ ਨੇ ਮੀਟਿੰਗ ਰੱਖੀ ਸੀ, ਇਹਦੇ ਵਿੱਚ ਅਸੀਂ ਸਾਰੇ ਸਾਥੀਆਂ ਨੇ ਹਾਜ਼ਰੀ ਭਰੀ ਹੈ। ਆਉਣ ਵਾਲੇ ਸਮੇਂ 'ਚ ਵੀ ਜਦੋਂ ਜਦੋਂ ਫਾਊਂਡੇਸ਼ਨ ਸਾਨੂੰ ਸੱਦਦੀ ਰਹੂਗੀ, ਅਸੀਂ ਆਪਣੇ ਆਪ ਨੂੰ ਇਸ ਚੀਜ਼ ਦੇ ਦਾਸ ਮੰਨਦੇ ਹੋਏ ਉਰੇ ਪਹੁੰਚਾਂਗੇ, ਕਿਉਂਕਿ ਮੇਰੇ ਤੋਂ ਪਹਿਲਾਂ ਮਾਣਯੋਗ ਸਪੀਕਰ ਸਾਹਿਬ ਨੇ ਸਾਰੀ ਗੱਲ ਦੱਸੀ ਹੈ ਕਿ ਮਨੁੱਖੀ ਅਧਿਕਾਰਾਂ ਦੇ ਲਈ ਬਾਬਾ ਜੀ ਦਾ ਕਿੱਡਾ ਵੱਡਾ ਯੋਗਦਾਨ ਸੀ। ਸੋ ਉਹਨਾਂ ਦਾ ਕੋਈ ਸਾਨੀ ਨਹੀਂ ਹੋ ਸਕਦਾ। ਸੋ ਠੀਕ ਹੈ ਵੀ ਅਸੀਂ ਇਹ ਸਾਰੇ ਜਣੇ ਰਲ ਮਿਲ ਕੇ ਇਹਦੀ ਸੇਵਾ ਨਿਭਾਉਣ ਲੱਗੇ ਹੋਏ ਹਾਂ। ਇਹ ਇਹ ਐਡੀ ਵੱਡੀ ਨਿਸ਼ਕਾਮ ਸੇਵਾ ਹੈ ਕਿ ਫਾਊਂਡੇਸ਼ਨ ਕਹਿੰਦੀ ਅਸੀਂ ਇਹਦੀ ਸੇਵਾ ਨਿਭਾ ਕੇ ਤੇ ਅਸੀਂ ਹੋਰ ਜਿਹੜੇ ਜਿਹੜੇ ਆਹੀ ਜੇ ਕਈ ਜਗ੍ਹਾ ਦੇ ਸਮਾਰਕ ਨੇ, ਅਸੀਂ ਉਹਨਾਂ ਦੀ ਸੇਵਾ ਨਿਭਾਉਣੀ ਹੈ। ਸੋ ਇਹ ਇੱਕ ਬਹੁਤ ਵੱਡਾ ਜਾਣੀ ਕਿ ਮੈਂ ਕਹਿੰਦਾ ਵੀ ਆਪਣੇ ਆਪ ਦੇ ਵਿੱਚ ਇੱਕ ਕਾਰਜ ਹੈ। ਸੋ ਇਸ ਗੱਲ ਲਈ ਮੈਂ ਬਹੁਤ ਬਹੁਤ ਫਾਊਂਡੇਸ਼ਨ ਨੂੰ ਵਧਾਈ ਦਿੰਦਾ, ਬਹੁਤ ਬਹੁਤ ਧੰਨਵਾਦ।
ਰਾਏ ਸਾਹਿਬ ਦੇਵ ਮਾਨ ਜੀ ਜੋ ਅੱਜ ਇਸ ਹਵੇਲੀ ਦੇ ਵਿੱਚ ਪਹੁੰਚਿਆ, ਜੋ ਸੰਸਾਰ ਦੇ ਮਨੁੱਖੀ ਅਧਿਕਾਰਾਂ ਦੀ ਪ੍ਰਤੀਕ ਹੈ, ਯੂਐਨਓ ਅੱਜ ਆਪਾਂ ਨੂੰ ਕਹਿ ਰਿਹਾ ਹੈ, ਵੀ ਮਨੁੱਖੀ ਅਧਿਕਾਰਾਂ ਦੀ ਕਦਰ ਕਰਨੀ ਚਾਹੀਦੀ ਹੈ। ਅੱਜ ਤੋਂ ਤਿੰਨ ਸੌ ਸਾਲ ਪਹਿਲਾਂ ਦੀਵਾਨ ਟੋਡਰਮਲ ਨੇ ਇਹ ਸੁਨੇਹਾ ਦੇ ਦਿੱਤਾ ਸੀ, ਜਿਹਦਾ ਇਹ ਇਹ ਇੱਕ ਯਾਦਗਾਰੀ ਤੌਰ ਤੇ ਜਾਣੀ ਜਾਏਗੀ। ਇਹ ਇੱਕ ਸੁਨੇਹਾ ਦੇਗੀ, ਨਾ ਕਿ ਇਹ ਕੋਈ ਮੰਨ ਮਤਲਬ ਕਿ ਕੋਈ ਮੰਨਤਾ ਵਾਲੀ ਜਾਂ ਮਹਾਰਾਜ ਪ੍ਰਕਾਸ਼ ਕਰਕੇ ਕੋਈ ਇਸ ਤਰ੍ਹਾਂ ਦੀ ਨਹੀਂ ਹੋਏਗਾ। ਇਹ ਇਹ ਸਿਰਫ ਤੋਂ ਸਿਰਫ ਸੁਨੇਹਾ ਦੇਗੀ ਵੀ ਸਾਨੂੰ ਮਨੁੱਖਤਾ ਦੇ ਲਈ ਕਿਸ ਤਰ੍ਹਾਂ ਕੀ ਕਰਨਾ ਚਾਹੀਦਾ ਤੇ ਸਾਰੇ ਧਰਮਾਂ ਤੋਂ ਉੱਪਰ ਉੱਠ ਕੇ ਕਿਸ ਤਰ੍ਹਾਂ ਦੇ ਕਾਰਜ ਕਰਨੇ ਚਾਹੀਦੇ ਆ। ਅੱਜ ਸਾਰੇ ਰਾਏ ਸਾਹਿਬ ਜੋ ਇੱਥੋਂ ਦੇ ਵਿਧਾਇਕ ਨੇ ਲਖਵੀਰ ਸਿੰਘ ਜੀ, ਮਾਨ ਸਾਹਿਬ ਦੇਵ ਮਾਨ ਜੀ ਨੇ ਅੱਜ ਸਾਨੂੰ ਇਸ ਹਵੇਲੀ ਦੀ ਆਪਣੀ ਕਿਰਤ ਕਮਾਈ ਦੇ ਵਿੱਚੋਂ ਗਿਆਰਾਂ ਲੱਖ ਰੁਪਏ ਦਾ ਚੈੱਕ ਦਿੱਤਾ ਸੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਨਾਲ ਸਪੀਕਰ ਸਾਹਿਬ ਜੀ ਵੀ ਪਹੁੰਚੇ ਆ, ਨਾਲ ਤਰੁਣਪ੍ਰੀਤ ਸਿੰਘ ਜੀ ਸੋਂਦ ਸਾਹਿਬ ਜੋ ਮਿਨਿਸਟਰ ਹੈ ਇਸ ਪੁਰਾਤਨ ਵਿਭਾਗ ਦੇ, ਟੂਰਿਜ਼ਮ ਦੇ, ਤੇ ਉਹ ਵੀ ਸਾਡੇ ਕੋਲੇ ਪਹੁੰਚੇ ਆ। ਨਾਲ ਬਹਾਦਰ ਸਿੰਘ, ਮਹਾਰਾਣੀ ਪ੍ਰੀਤੀ ਸਿੰਘ, ਸਰਦਾਰ ਕਿਰਪਾਲ ਸਿੰਘ, ਸਾਰੀ ਫਾਊਂਡੇਸ਼ਨ ਪਹੁੰਚੀ ਹੈ। ਅਸੀਂ ਮੈਂ ਮੰਤਰੀ ਸੀ ਇਹਨਾਂ ਨੂੰ ਬੇਨਤੀ ਕੀਤੀ ਸੀ ਸਰਕਾਰ ਨੂੰ ਤੇ ਸਾਰੀ ਸਰਕਾਰ ਦੇ ਮੰਤਰੀ ਸਾਹਿਬਾਨ ਪਹੁੰਚੇ ਹੈ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਾਲ ਗੋਪਾ ਰਾਏ ਸਾਹਿਬ ਪਹੁੰਚੇ ਹੈ, ਬਹੁਤ ਸਾਰੇ ਸੱਜਣ ਪਹੁੰਚੇ ਹੈ। ਅਸੀਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ, ਮੀਡੀਆ ਦੇ ਵੀ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਸਾਨੂੰ ਸਾਥ ਦਿੰਦੇ ਹੋ। ਇਹ ਆਪਣਾ ਸਾਰਾ ਜਿਹੜਾ ਕਾਰਜ ਹੈ, ਮਹਾਰਾਜ ਦੀ ਕਿਰਪਾ ਨਾਲ ਆਪਾਂ ਸਾਰੇ ਭਰਾ ਰਲ ਮਿਲ ਕੇ ਇਸ ਨੂੰ ਸੰਪੂਰਨ ਕਰੀਏ।
ਐਸਟੀਮੇਟ ਕਿੰਨਾ ਕਰ?
ਐਸਟੀਮੇਟ ਇਕੱਲੀ ਜਿਹੜੀ ਹਵੇਲੀ ਦਾ, ਆਉਣ ਵਾਲੇ ਤੁਹਾਨੂੰ ਦਸੰਬਰ ਦੇ ਵਿੱਚ ਆਪਾਂ ਕਾਫੀ ਕੁਝ ਕਰ ਚੁੱਕੇ ਹੋਵਾਂਗੇ, ਤੇ ਪਰ ਇੱਧਰ ਜੇ ਆਪਾਂ ਮਿਊਜ਼ੀਅਮ ਦਾ ਦੇਖੀਏ ਤਾਂ ਇਹ ਤੇ ਦੋ ਸਾਲ ਘੱਟੋ ਘੱਟ ਇਹ ਲੱਗ ਜਾਣਗੇ।
ਬਸ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਵਾਨ ਟੋਡਰਮਲ ਜੀ, ਜਿਨ੍ਹਾਂ ਦੀ ਜਹਾਜ਼ ਹਵੇਲੀ ਜਿਹੜੀ ਹੈ ਉਹ ਲਗਭਗ ਜਿਹੜੀ ਹੈ ਖਤਮ ਹੋਣ ਦੇ ਕਿਨਾਰੇ ਸੀਗੀ, ਦੀਵਾਨ ਟੋਡਰਮਲ ਟਰਸਟ ਵੱਲੋਂ ਇਹ ਬਹੁਤ ਵੱਡਾ ਉੱਦਮ ਕੀਤਾ ਗਿਆ। ਮਹਾਰਾਣੀ ਪ੍ਰੀਤੀ ਜੀ ਨਾਭੇ ਤੋਂ, ਉਹਨਾਂ ਦੇ ਅਹ, ਅਹ, ਜਾਣਕਾਰੀ ਮੁਤਾਬਕ ਮੈਂ ਨਾਲ ਜੁੜਿਆ ਜੀ। ਤੇ ਅੱਜ ਇਹ ਜਿਹੜੀ ਮੀਟਿੰਗ ਸਾਡੀ ਹੋਈ ਸੀਗੀ, ਇਹਦੇ ਵਿੱਚ ਤਿੰਨ ਸਟੈਪਾਂ ਦੇ ਵਿੱਚ ਇਹ ਕੰਮ ਹੋਣਾ। ਪਹਿਲਾ ਸਟੈਪ ਲਗਭਗ ਮੁਕੰਮਲ ਹੋ ਗਿਆ, ਜਿਹਦੇ ਵਿੱਚ ਤੀਹ ਪਰਸੈਂਟ ਕੰਮ ਹੋ ਚੁੱਕਿਆ। ਤੇ ਦੀਵਾਨ ਟੋਡਰਮਲ ਜੀ ਦੁਨੀਆ ਦੇ ਇਤਿਹਾਸ ਦੇ ਵਿੱਚ ਇਕਲੌਤੇ ਇੱਕ ਐਸੀ ਉਦਾਹਰਨ ਹੈ ਜਿਨ੍ਹਾਂ ਨੇ ਜਿਹੜਾ ਮਨੁੱਖੀ ਅਧਿਕਾਰਾਂ ਦੀ ਰੱਖਿਆ ਵਾਸਤੇ ਤੇ ਉਹਨਾਂ ਨੇ ਆਪਣਾ ਸਾਰਾ ਕੁਝ ਹੀ ਵਾਰਤਾ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੇ ਲਈ, ਤੇ ਉਹਨਾਂ ਦੀ ਯਾਦ ਜਿਹੜੀ ਹੈ ਇੱਥੇ ਦੁਬਾਰਾ ਜਿਹੜੀ ਹੈ ਸੁਰਜੀਤ ਕਰਨ ਦੀ ਗੱਲ ਹੋ ਰਹੀ ਹੈ। ਤੇ ਅਹ, ਮੈਂ ਜਦੋਂ ਪਹਿਲਾਂ ਇਹਦਾ ਪ੍ਰੋਗਰਾਮ ਸੀਗਾ, ਉਦਘਾਟਨੀ ਸਮਾਰੋਹ, ਉਦੋਂ ਆਇਆ ਸੀਗਾ ਤਾਂ ਧਿਆਨ ਬਣਿਆ। ਵੈਸੇ ਤਾਂ ਮੈਂ ਤਾਂ ਬਹੁਤ ਨਿਮਾਣਾ ਜਿਹਾ, ਗੁਰੂ ਦਾ ਪਿਆਰਾ ਜੀ, ਕੁਛ ਹੈ ਨਹੀਂ, ਪਰ ਮੈਂ ਆਪਣੀ ਤਨਖਾਹ ਦੇ ਵਿੱਚੋਂ ਅੱਜ ਗਿਆਰਾਂ ਲੱਖ ਰੁਪਏ ਦਾ ਚੈੱਕ ਜਿਹੜਾ ਜੀ ਦੀਵਾਨ ਟੋਡਰਮਲ ਹਵੇਲੀ ਅਹ, ਨੂੰ ਦਿੱਤਾ ਹੈ ਜੀ। ਪਰਮਾਤਮਾ ਕਿਰਪਾ ਕਰੇ ਕਿ ਇਹ ਯਾਦ ਜਿਹੜੀ ਹੈ ਹਮੇਸ਼ਾ ਬਰਕਰਾਰ ਰਹੇ। ਔਰ ਸਾਡੇ ਜਿਹੜੇ ਅਹ, ਅਹ, ਸੰਸਥਾ ਇੱਥੋਂ ਦੀ ਬਹੁਤ ਹੀ ਬਾਕਮਾਲ ਕੰਮ ਕਰ ਰਹੀ, ਕਿਉਂਕਿ ਅਸੀਂ ਗੱਲਾਂ ਤਾਂ ਬਹੁਤ ਕਰਦੇ ਹਾਂ ਜੀ, ਪਰ ਉਹਦੇ ਤੇ ਅਹ, ਸਾਡਾ ਅਮਲ ਨਹੀਂ ਹੁੰਦਾ। ਅਸੀਂ ਗੱਲਾਂ ਬਹੁਤ ਵੱਡੀਆਂ ਵੱਡੀਆਂ ਕਰ ਜਾਂਦੇ ਹਾਂ, ਪਰ ਉਹ ਅਸੀਂ ਗੱਲਾਂ ਕਰਕੇ ਨਿਕਲ ਜਾਂਦੇ ਹਾਂ। ਪਰ ਦੀਵਾਨ ਟੋਡਰਮਲ ਟਰਸਟ ਜਿਹੜਾ ਜੀ, ਇਹਦੇ ਵਿੱਚ ਐਨ ਆਰ ਆਈ ਭਰਾ ਜਿਹੜੀ ਸਾਰੀ ਸੇਵਾ ਜਿਹੜੀ ਹੈ, ਪੰਜਾਹ ਸੱਠ ਕਰੋੜ ਰੁਪਏ ਦੀ ਸੇਵਾ ਜਿਹੜੀ ਉਹ ਕਰ ਰਹੇ ਆ, ਇਹ ਬਹੁਤ ਭਾਗਾਂ ਵਾਲੀ ਗੱਲ ਆ। ਔਰ ਅਸੀਂ ਖੁਸ਼ਕਿਸਮਤ ਆ ਕਿ ਪੰਜਾਬ ਸਰਕਾਰ, ਸਾਡੇ ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ ਸਾਹਿਬ, ਸਾਡੇ ਤਰਨਪ੍ਰੀਤ ਸੋਂਦ ਸਾਹਿਬ ਮੰਤਰੀ, ਜਿਹੜੇ ਕਿ ਜਿਹੜੇ ਵਿਰਾ- ਅਹ ਇਹਦੇ ਵਿਭਾਗ ਦੇ ਮੰਤਰੀ ਨੇ, ਉਹਨਾਂ ਦਾ ਸਹਿਯੋਗ ਔਰ ਸਾਡਾ ਜਿੰਨੇ ਐਸਜੀਪੀਸੀ ਹੋ ਗਈ, ਸਾਰੇ ਮਿਲ ਕੇ ਇੱਕ ਬਹੁਤ ਹੀ ਅ, ਵੱਡਾ ਉਪਰਾਲਾ ਜਿਹੜਾ ਕਰ ਰਹੇ ਹਾਂ। ਲਗਭਗ ਦੋ ਸਾਲ ਦੀ ਅ, ਮਿਆਦ ਦੇ ਵਿੱਚ ਸਮਾਂ ਅ, ਦੇ ਵਿੱਚ ਇਹ ਹਵੇਲੀ ਪੂਰੀ ਹੋਏਗੀ ਔਰ ਸੱਠ ਕਰੋੜ ਦੀ ਲਾਗਤ ਨਾਲ ਬਣ ਕੇ ਬਹੁਤ ਹੀ ਸ਼ਾਨਦਾਰ ਹਵੇਲੀ ਅ, ਬਾਬਾ ਦੀਵਾਨ ਟੋਡਰਮਲ ਦੀ ਯਾਦ ਨੂੰ ਦੁਬਾਰਾ ਫਿਰ ਸੁਰਜੀਤ ਕਰੇਗੀ। Thank you.
Property बेचने और खरीदने के लिए संपर्क करें फेयर डील प्रॉपर्टीज।